ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਸਟਾਰਟਿੰਗ ਦੇ ਵਿੱਚ ਹੀ ਆਪਾਂ ਦੇਖ ਲਈਏ ਵੀ ਢੋਲ 'ਚ ਦਾਣੇ ਕਿੰਨੇ ਗਾ। ਚਵਾਈ ਵਗੈਰਾ ਦੇਖੋ, ਧਾਰਾਂ ਧੂਰਾਂ ਮੋਟੀਆਂ, ਮਗਰ ਥਣਾ ਵੀਰ ਧਾਰਾਂ ਮਾਰਦੀ। ਸੋ ਚਵਾਈ ਦੇਖੋ ਯਾਰ, ਕੋਈ ਬੱਚਾ ਨਹੀਂ ਛੱਡਿਆ, ਕੋਈ ਹੋਰ ਨਹੀਂ, ਐ ਗਰਨੇ ਵਰਗਾ ਮੋਟਾ ਮੋਟਾ ਚੋਣ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਮ ਬਾਈ ਗੁਰਸੇਵਕ ਸਿੰਘ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਮੋਬਾਈਲ ਨੰਬਰ ਜੀ?
62840 30472।
62840 30472।
ਹਾਂਜੀ।
ਹਾਂਜੀ, ਨੰਬਰ ਇੱਕ ਵਾਰੀ ਫੇਰ ਬੋਲ ਦਿਓ।
62842 30472 ਜੀ।
62842 30472।
ਹਾਂਜੀ।
ਕੱਲ੍ਹ ਆਪਾਂ ਵੀਡੀਓ ਪਾਈ ਸੀ, ਦੋਨੇ ਨਗ ਸੇਲ ਹੋ ਗਏ
ਉਹ ਬਈ ਅੱਧੇ ਘੰਟੇ 'ਚ ਹੋ ਗਈਆਂ ਸੀਗੀਆਂ ਜੀ, ਆਨਲਾਈਨ ਹੀ ਗਈਆਂ ਦੋਨੇ ਗਾਈਆਂ।
ਜੀ। ਤੇ ਜਿਹੜੀ ਅੱਜ ਆਪਾਂ ਬੈੜ ਲਿਆਏ ਆ ਆਪਣੀ ਜਰਸੀ ਹਨਾ, ਬਲੈਕ ਕਲਰ ਦੀ, ਧਾਰਾਂ ਆਪਾਂ ਸਟਾਰਟਿੰਗ ਮਾਰ ਕੇ ਦਿਖਾਤੀਆਂ।
ਜਰਸੀ ਹੈ ਜੀ, ਬਲੈਕ ਜਰਸੀ। ਹਾਂਜੀ।
ਕਦੋਂ ਦੀ ਸੂਈ ਵੀ ਹੈ ਇਹ?
ਇਹਨੂੰ ਸੂਈ ਨੂੰ ਹੋ ਗਏ 5-6 ਦਿਨ ਜੀ।
ਬੱਚਾ ਮਗਰ ਮੇਲ ਕਾਫ ਹਨਾ, ਜੇ ਰੋਕਿਆ ਜਾਵਾਂ।
ਬੱਚਾ ਜੀ, ਉਹ ਗਰੰਟੀ ਹੈ ਜੀ, ਬਿਲਕੁਲ
ਹੁਣ ਸਵੇਰ ਦਾ ਟਾਈਮ ਆ, ਚਵਾਈ ਇਹਦੀ ਕਰਨੀ ਆਪਾਂ।
ਕਰਨੀ ਹੈ ਜੀ ਹੁਣ ਤਾਂ।
ਕਿੰਨਾ ਕੁ ਦੁੱਧ ਹਾਜ਼ਰ ਆ?
15 ਤੋਂ 16 ਲੀਟਰ ਹੁਣ ਹਾਜ਼ਰ ਹੈ ਜੀ,
ਕਹਿੰਦਾ ਬਸ 7 ਲੀਟਰ ਟਾਈਮ ਦਾ, 14 ਤਾਂ ਹਾਜ਼ਰ ਹੈਗਾ ਜਮਾਂ।
ਹਾਜ਼ਰ ਹੈ ਜੀ, ਬਿਲਕੁਲ ਹਾਜ਼ਰ।
ਆਪਾਂ ਲੀਟਰ 1.5 ਲੀਟਰ ਘੱਟ ਦੱਸਿਆ ਚੰਗਾ
ਬਾਈ ਅੱਗੇ ਵੀ ਆਪਾਂ ਮੈਂ ਦੀ ਪਾਈ, ਉਹਦਾ ਵੀ ਆਪਾਂ ਲੀਟਰ 2 ਲੀਟਰ ਘੱਟ ਦੱਸਿਆ ਸੀਗਾ ਜੀ, ਤੇ ਕੱਲ੍ਹ ਜਿਹੜੀ ਗਾਂ ਪਾਈ ਉਹਦਾ ਵੀ ਘੱਟ ਹੀ ਦੱਸਿਆ ਸੀਗਾ।
ਜੀ।
ਉਹ ਜਦੋਂ ਆ ਕੇ ਵੀ ਚੋਦਾ ਕੋਈ ਫਿਰ ਲੀਟਰ ਵੱਧ ਨਿਕਲੇ, ਫਿਰ ਆਪਾਂ ਨੂੰ ਕੋਈ ਲਾਂਭਾ ਵਾਲੀ ਗੱਲ ਨਹੀਂ ਜੀ।
ਜੀ। ਤੇ ਇਹਦਾ ਰੇਟ ਕੀ ਰੱਖਿਆ ਆਪਾਂ?
ਇਹ ਆਪਾਂ 65,000 ਰੁਪਏ ਦੀ ਵੱਛੀ ਦੇ ਦਾਂਗੇ, ਕਰ ਦਾਂਗੇ ਖੁੱਲ੍ਹਾ ਖੁੱਲ੍ਹਾ।
ਛੋੜ ਛੱਪਾ ਕਰ ਦਾਂਗੇ। ਤੋਰ ਦੀ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀ ਕੱਦ ਕਾਠ ਜਿੰਦ ਜਾਨ ਵਾਲੀ ਆ ਤੇ ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਫਿਟਿੰਗ ਵਾਲਾ ਲੇਵਾ ਬਿਲਕੁਲ। ਤੇ ਸੂਆ ਸੂਈ ਆ ਵੀਰੇ ਦੂਜਾ ਹਨਾ, ਦੂਜਾ ਸੂਆ ਸੂਈ ਆ, 14 ਕਿਲੋ ਤੋਂ ਬਾਹਰ ਦੁੱਧ ਨਿੱਟ ਚੋਣ ਵਾਲਾ ਬਿਲਕੁਲ ਹਾਜ਼ਰ ਆ।
ਦੂਜਾ ਬਈ,
ਸੋ ਬਲੈਕ ਕਲਰ ਦੇ ਵਿੱਚ ਆ ਗਈ ਇਹ, ਰੰਗ ਬਹੁਤ ਘੱਟ ਮਿਲਦਾ ਕਰਮ ਵਾਲੀ ਦਾ। ਸੋ ਬਿਲਕੁਲ ਫਾੜੀ ਵਾਲਾ ਲੇਵਾ, ਸਵੇਰ ਦਾ ਟਾਈਮ ਚਵਾਈ ਇਹਦੀ ਹੋਣੀ ਆ। ਬੱਚਾ ਇਹਦੇ ਪਿੱਛੇ ਆ ਕੇ ਕਰਮ ਵਾਲੀ ਦੇ ਮੇਲ ਕਾਫ। ਰੇਟ ਇਹਦਾ ਆ ਗਿਆ 65,000 ਰੁਪਈਆ। ਸੋ ਬਾਕੀ ਥੱਲੇ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ ਮੋਟੀ ਮਿਲਕ ਵੇਨ ਆ ਤੇ ਚਾਰੇ ਥਣ ਨਿਖੜਵੇਂ। ਤੇ ਧਾਰਾ ਆਪਾਂ ਨੂੰ ਪਤਾ ਜਰਸੀ ਜਦੋਂ ਮਰਜ਼ੀ ਮਾਰੀ ਚੱਲ ਹਨਾ। ਸੋ ਵਿੱਚ ਵੀਰ ਕਹਿੰਦਾ 13 ਮਣ ਤੋਂ ਥੱਲੇ ਡੋਲਤਾ।
ਕੋਈ ਚੱਕਰ ਨਹੀਂ ਬਈ ਯਾਰ।
ਸੋ ਧਾਰਾਂ ਦਾ ਸਵਾਦ ਹੀ ਫੇਰ ਪਤਾ ਲੱਗਦਾ ਥੱਲੇ ਵੱਜਦਾ ਜਦੋਂ। ਮਗਰ ਥੱਲੇ ਦੋ ਧਾਰਾਂ ਹੋਰ ਮਾਰਦੇ ਤੇ ਕਹਿੰਦਾ ਬਸ ਚੋਣ ਜਾਣ ਵਾਲੇ ਪਾਸੇ ਤਾਂ ਬੰਦਾ ਬੇਫਿਕਰੀ ਹੋ ਜਾਏ ਜਮਾਂ।
ਬਾਈ ਬਾਹਲੀ ਨਜਾਇਜ਼ ਚੰਗੀ ਚਵਾਈ ਹੈ ਜੀ,
ਤੇ 65 ਚੋਂ ਮਾਨਤਾਨ ਤਾਂ ਕਰ ਦਾਂਗੇ।
ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਆ, ਪਿੰਡ ਦੀਪਗੜ, ਜ਼ਿਲ੍ਹਾ ਬਰਨਾਲਾ, 65,000 ਚੋਂ ਮਾਨਤਾਨ ਹੋ ਜੂ। ਕਹਿੰਦਾ ਬਾ ਦੁੱਧ 4 ਕਿਲੋ ਹੋਰ ਵਾਧੂ ਮੇਰੇ ਹਿਸਾਬ ਨਾਲ ਹਨਾ, ਪਰ ਕਹਿੰਦਾ ਬਾ 18 ਮੰਨ ਕੇ ਲੈ ਜੇ, 18 ਦਊਗੀ।
ਦੁੱਧ 20 ਕਿਲੋ ਵਾਂਗੂ ਬਾਈ ਗਾਂ ਨੇ ਦੇਣਾ ਗਾ ਬਾਈ। ਗਾਹਾਂ ਸੇਵਾ ਦਾ ਗਾ, ਚਾਹੇ ਕੋਈ 17 ਮੰਨ ਕੇ ਲੈ ਜੇ, ਚਾਹੇ 18 ਮੰਨ ਕੇ ਲੈ ਜੇ। ਆਪਣੇ ਘਰੇ ਆਪਾਂ 14-15 ਲੀਟਰ ਕਿਹਾ, ਚਾਹੇ ਮਿਣ ਕੇ ਲੈ ਜੇ, ਕੋਈ ਚੱਕਰ ਨਹੀਂ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।